ਵੱਡਾ ਝਟਕਾ ਜਿਹੜਾ ਪੰਜਾਬ ਸਰਕਾਰ ਨੂੰ ਲੱਗਿਆ ਹਾਈ ਕੋਰਟ ਤੋਂ, ਕਿਵੇਂ ਦੇਖਦੇ ਹੋ, ਕੀ ਝਟਕਾ ਹੈ ਤੇ ਹੁਣ ਕਿਸਾਨਾਂ ਦੇ ਲਈ ਕੀ ਰਾਹਤ ਭਰੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ?
ਅੱਜ ਇਹਨਾਂ ਨੂੰ ਪੁੱਛਿਆ ਗਿਆ ਕਿ ਲਿਆਓ ਜੀ ਜਿਹੜੇ ਸਵਾਲ ਤੁਹਾਡੇ ਮੂਹਰੇ ਖੜੇ ਨੇ ਕਿ ਤੁਸੀਂ ਮੁੜ ਵਸੇਵੇ ਦਾ ਕੀ ਸੋਚਿਆ ਜੀ? ਜਿਹੜੀ ਜ਼ਮੀਨ ਤੁਸੀਂ ਲੈਣੀ ਹੈ ਉਹਦੇ ਉੱਤੇ ਇਕੱਲੇ ਉਸ ਕਿਸਾਨ ਦਾ ਘਰ ਨਹੀਂ ਚੱਲਦਾ ਜਿਹੜਾ ਉਹਦਾ ਮਾਲਕ ਹੈ, ਜਿਹੜਾ ਉਹਦੇ ਉੱਪਰ ਖੇਤੀ ਕਰਦਾ। ਜੇ ਉਹ ਠੇਕੇ ਤੇ ਦਿੱਤੀ ਹੈ ਤਾਂ ਉਹਦਾ ਵੀ ਘਰ ਚੱਲਦਾ। ਤੇ ਉਹਨਾਂ ਸਾਰਿਆਂ ਦੇ ਮੁੜ ਵਸੇਵੇ ਲਈ ਕੀ ਸੋਚਿਆ ਜੀ? ਇਹਦਾ ਜਵਾਬ ਹੀ ਨਹੀਂ ਜਨਾਬ ਕੋਲ। ਵਕੀਲਾਂ ਦੀ ਟੀਮ ਗਈ ਸੀ ਸਰਕਾਰੀ, ਉਹਨਾਂ ਕੋਲ ਜਵਾਬ ਹੋਣਾ ਚਾਹੀਦਾ ਸੀ। ਪਹਿਲਾਂ ਨਾਲੋਂ ਹੋਰ ਕਿੰਨੀ ਆਬੋ ਹਵਾ ਜ਼ਹਿਰੀ ਹੋ ਜੂਗੀ, ਕਿੰਨੇ ਦਰਖਤ ਵੱਢੇ ਜਾਣਗੇ, ਕਿੰਨੀ ਹਰਿਆਲੀ ਮੁੱਕੂਗੀ, ਉਹਦਾ ਕੋਈ ਹਿਸਾਬ ਕਿਤਾਬ ਹੈ? ਕੋਈ ਹਿਸਾਬ ਕਿਤਾਬ ਨਹੀਂ। ਤਾਂ ਵੀ ਡਿਵੈਲਪਮੈਂਟ ਕਰਨ ਲਈ ਕੰਪਨੀਆਂ ਆਉਣਗੀਆਂ, ਆਹ ਕਰੂਗਾ ਜੀ, ਵਾਹ ਕਰਨਗੇ ਜੀ, ਇੰਨਾ ਕੁਝ ਹੋਊਗਾ ਹੈ, ਗਵਾਂਡਾ ਨੇ ਕਰਨਾ, ਗਲਾਡਾ ਨੇ ਕਰਨਾ, ਉਹਨਾਂ ਨੇ ਜਿਨ੍ਹਾਂ ਨੇ ਕਰਨਾ, ਉਹਦੇ ਲਈ ਖਰਚਾ ਪਾਣੀ ਪੈਸਾ ਕਿੱਥੋਂ ਆਉਣਾ ਸਾਰਾ, ਉਹ ਕਿੰਨਾ ਚਾਹੀਦਾ? ਕੋਈ ਰਿਪੋਰਟ ਤਿਆਰ ਕੀਤੀ ਹੋਊ, ਖਾਕਾ ਤਾਂ ਤਿਆਰ ਕੀਤਾ ਹੋਊ, ਹਲੇ ਬਣਾਇਆ ਨਹੀਂ ਜੀ। ਕੀਤਾ ਕੀ ਹੈ ਫਿਰ? ਇੱਥੋਂ ਹੀ ਤਾਂ ਸ਼ੰਕਾ ਸ਼ੁਭ ਹੈ। ਜੇ ਤੁਹਾਡੀ ਮਨਸ਼ਾ ਸੱਚਮੁੱਚ ਕੋਈ ਸ਼ਹਿਰ ਉਸਾਰਨ ਦੀ ਹੁੰਦੀ ਤੇ ਤੁਸੀਂ ਪਹਿਲਾਂ ਉਹਦਾ ਰੋਡ ਮੈਪ ਬਣਾਉਂਦੇ।
ਤਾਂ ਉਧਰ ਅਮਰੀਕਾ ਨਾਲ ਕਾਫੀ ਦੋਸਤੀ ਹੈ ਜਿਹੜੀ ਉਹ ਦਿਖ ਰਹੀ ਸੀ ਭਾਰਤ ਦੀ, ਪਰ ਬੀਤੇ ਕੱਲ ਤੋਂ ਫਿੱਕੀ ਪੈਂਦੀ ਦਿਖ ਰਹੀ ਹੈ ਇਹ ਦੋਸਤੀ। ਕਿਵੇਂ ਦੇਖਦੇ ਹੋ ਕਿ ਟੈਰਿਫ ਅਟੈਕ ਕੀਤਾ ਅਮਰੀਕਾ ਨੇ?
ਭਾਰਤ ਦੀ ਸੰਸਦ ਤੋਂ ਲੈ ਕੇ ਰਾਜਨੀਤਿਕ ਸਟੇਜ ਤੱਕ ਨਰਿੰਦਰ ਮੋਦੀ ਦੇ ਜ਼ਬਾਨ ਦੇ ਉੱਤੇ ਆਪਣੇ ਮਿੱਤਰ ਦਾ ਨਾਂ ਕਿਉਂ ਨਹੀਂ ਆਉਂਦਾ? ਬੜਾ ਢੋਲ ਖੜਕਾਇਆ ਸੀ ਅਮਰੀਕਾ ਜਾ ਕੇ, ਅਬ ਕੀ ਬਾਰ ਟਰੰਪ ਸਰਕਾਰ। ਉਹਨੇ ਤਾਂ ਕੋਲ ਬਿਠਾ ਕੇ ਹਵਾ ਕੱਢਤੀ ਸੀ ਜਦੋਂ ਬੇੜੀਆਂ ਤੇ ਹੱਥਕੜੀਆਂ ਲਾ ਕੇ ਦੇਸ਼ ਦੇ ਜਵਾਕ ਭੇਜੇ, ਤੁਸੀਂ ਉੱਥੇ ਨਹੀਂ ਕੁਛ ਸਕੇ। ਉਹ ਲਗਾਤਾਰ ਧਮਕੀਆਂ ਦੇ ਰਿਹਾ, ਉਹ ਕਹਿ ਰਿਹਾ ਗੂਗਲ ਮੈਟਾ ਵਰਗੀਆਂ ਕੰਪਨੀਆਂ 'ਚ ਮੈਂ ਬਾਹਰ ਕੱਢੂੰਗਾ ਭਾਰਤੀਆਂ ਨੂੰ। ਜੀ ਭਾਰਤ ਨੇ ਜਵਾਬ ਦਿੱਤਾ ਕਿ ਅਸੀਂ ਰੂਸ ਨਾਲ ਕਾਰੋਬਾਰ ਕਾਇਮ ਰੱਖਾਂਗੇ। ਭਾਰਤ ਕੌਣ? ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲੇ? ਮੰਤਰੀ ਦੇ ਬਿਆਨ ਤੇ ਗ੍ਰਹਿ ਮੰਤਰੀ ਵਿਦੇਸ਼ ਮੰਤਰੀ ਦੇ ਬਿਆਨ 'ਚ ਫਰਕ ਹੁੰਦਾ ਹੈ। ਗ੍ਰਹਿ ਮੰਤਰੀ ਵਿਦੇਸ਼ ਮੰਤਰੀ ਦੇ ਬਜਾਏ ਜੇ ਪ੍ਰਧਾਨ ਮੰਤਰੀ ਦਾ ਬਿਆਨ ਹੋਵੇ ਉਹਦਾ ਮਤਲਬ ਹੁੰਦਾ ਕੋਈ। ਤੁਸੀਂ ਦੇਸ਼ ਦੇ ਮੁਖੀ ਬਣੇ ਫਿਰਦੇ ਹੋ ਤੇ ਇੱਕ ਦੇਸ਼ ਤੁਹਾਡੇ ਨਾਲ ਬਦਮਾਸ਼ੀ ਕਰ ਰਿਹਾ, ਧੱਕਾ ਕਰ ਰਿਹਾ, ਤੇ ਤੁਹਾਡੀ ਜ਼ਬਾਨ ਵੀ ਨਹੀਂ ਖੁੱਲ ਰਹੀ। ਜੇ ਇਹੋ ਜਿਹੀ ਬੋਲ ਕੋਈ ਪਾਕਿਸਤਾਨ ਵਾਲੇ ਪਾਸਿਓਂ, ਕੈਨੇਡਾ ਵਾਲੇ ਪਾਸਿਓਂ ਆਉਂਦਾ, ਤੁਸੀਂ ਤਾਂ ਜਦੇ ਰਾਸ਼ਟਰਵਾਦ ਲੈ ਕੇ ਚੜ੍ਹ ਜਾਂਦੇ। ਹੁਣ ਰਾਸ਼ਟਰਵਾਦ ਕਿੱਥੇ ਦਮ ਤੋੜ ਗਿਆ?
ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ ਤੇ ਰੋਜ਼ਾਨਾ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਜਾਣੋ ਅਸਲ ਸੱਚ। ਇਸ ਵਿੱਚ ਅਕਸਰ ਅਸੀਂ ਭਖਦੇ ਮੁੱਦਿਆਂ ਤੇ ਵਿਚਾਰ ਚਰਚਾ ਕਰਦੇ ਹਾਂ ਤੇ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਅਹਿਮ ਜਿਹੜੇ ਆ ਚਰਚਾ ਕਰਨ ਦੇ ਲਈ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਦੀਪਕ ਚਨਾਥਲ ਜੀ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਤਨਾਮ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਤਾਂ ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਨੀਤੀ ਹੈ, ਉਸ ਤੇ ਜਿਹੜੇ ਆ ਸੜਕਾਂ ਤੋਂ ਲੈ ਕੇ ਹੁਣ ਹਾਈ ਕੋਰਟ ਤੱਕ ਗੂੰਜ ਪੈ ਰਹੀ ਹੈ ਤੇ ਅੱਜ ਵੱਡਾ ਝਟਕਾ ਜਿਹੜਾ ਪੰਜਾਬ ਸਰਕਾਰ ਨੂੰ ਲੱਗਿਆ ਹਾਈ ਕੋਰਟ ਤੋਂ, ਕਿਵੇਂ ਦੇਖਦੇ ਹੋ, ਕੀ ਝਟਕਾ ਹੈ ਤੇ ਹੁਣ ਕਿਸਾਨਾਂ ਦੇ ਲਈ ਕੀ ਰਾਹਤ ਭਰੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ?
ਦੇਖੋ, ਮੈਨੂੰ ਲੱਗਦਾ ਕਿ ਇਹ ਝਟਕਾ ਨਹੀਂ, ਸਰਕਾਰ ਲਈ ਰਾਹਤ ਹੈ।
ਜੀ।
ਸਰਕਾਰ ਲਈ ਸਾਹ ਬਚਾ ਕੇ, ਆਪਣੀ ਜਾਨ ਬਚਾ ਕੇ, ਆਪਣੀ ਚਮੜੀ ਬਚਾ ਕੇ ਭੱਜਣ ਦਾ ਰਾਹ ਲੱਭ ਗਿਆ।
ਜੀ।
ਸੋ ਬੁਰੀ ਤਰ੍ਹਾਂ ਘਿਰੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਲੈਂਡ ਪੂਲਿੰਗ ਦੇ ਮਾਮਲੇ ਤੇ। ਮਤਲਬ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਨੇ, ਪੀੜਤ ਧਿਰਾਂ ਨੇ ਜਿਨ੍ਹਾਂ ਦੀ ਜ਼ਮੀਨ ਖੋਹੀ ਜਾਣੀ ਹੈ, ਪੰਜਾਬ ਦੇ ਆਮ ਵਰਗ ਨੇ, ਚਿੰਤਤ ਧਿਰਾਂ ਨੇ ਸਵਾਲ ਖੜੇ ਕੀਤੇ ਸੀ, ਇਹਨਾਂ ਨੂੰ ਭੱਜਣ ਲਈ ਰਾਹ ਨਹੀਂ ਲੱਭਣਾ ਸੀ। ਮੈਨੂੰ ਤਾਂ ਲੱਗਦਾ ਕਿ ਅਦਾਲਤ ਚੋਂ ਰਾਹ ਮਿਲ ਗਿਆ ਇਹਨਾਂ ਨੂੰ।
ਜੀ।
ਸੋ ਜਿਸ ਤਰ੍ਹਾਂ ਮਾਣਯੋਗ ਅਦਾਲਤ ਨੇ ਇਹਨਾਂ ਨੂੰ ਕਿਹਾ, ਪਹਿਲਾਂ ਕੱਲ ਇਸ ਤੇ ਸੁਣਵਾਈ ਹੋਈ, 24 ਘੰਟਿਆਂ ਦੀ ਰੋਕ ਲੱਗੀ। ਅੱਜ ਇਹਨਾਂ ਨੂੰ ਪੁੱਛਿਆ ਗਿਆ ਕਿ ਲਿਆਓ ਜੀ ਜਿਹੜੇ ਸਵਾਲ ਤੁਹਾਡੇ ਮੂਹਰੇ ਖੜੇ ਨੇ ਕਿ ਤੁਸੀਂ ਮੁੜ ਵਸੇਵੇ ਦਾ ਕੀ ਸੋਚਿਆ ਜੀ?
ਹੂੰ।
ਇਸ ਜਿਹੜੀ ਜ਼ਮੀਨ ਤੁਸੀਂ ਲੈਣੀ ਹੈ ਉਹਦੇ ਉੱਤੇ ਇਕੱਲੇ ਉਸ ਕਿਸਾਨ ਦਾ ਘਰ ਨਹੀਂ ਚੱਲਦਾ ਜਿਹੜਾ ਉਹਦਾ ਮਾਲਕ ਹੈ, ਜਿਹੜਾ ਉਹਦੇ ਉੱਪਰ ਖੇਤੀ ਕਰਦਾ। ਜੇ ਉਹ ਠੇਕੇ ਤੇ ਦਿੱਤੀ ਹੈ ਤਾਂ ਉਹਦਾ ਵੀ ਘਰ ਚੱਲਦਾ।
ਬਿਲਕੁਲ।
ਜੇ ਉਹਦੇ ਤੇ ਮਜ਼ਦੂਰ ਆ ਕੇ ਖੇਤੀ ਕਰਦੇ ਨੇ, ਮਤਲਬ ਉਹਨਾਂ ਦੇ ਸਾਂਝੀ ਸੀਰੀ ਬਣ ਕੇ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਘਰ ਚੱਲਦਾ।
ਹੂੰ।
ਜੇ ਕੋਈ ਜੀਰੀ ਲਾਉਣ ਆਉਂਦਾ, ਕਣਕ ਵੱਢਣ ਆਉਂਦਾ, ਉਹਨਾਂ ਦਾ ਵੀ ਘਰ ਚੱਲਦਾ ਹੈ ਨਾ।
ਬਿਲਕੁਲ। ਬਿਲਕੁਲ।
ਤੇ ਪਿੰਡ ਦੇ ਵਿੱਚ ਜਿਹੜਾ ਅਰਥਚਾਰਾ ਘੁੰਮਦਾ ਉਸ ਖੇਤਾਂ ਚੋਂ ਪੈਸਾ ਆ ਕੇ, ਜਿਹਦਾ ਜ਼ਮੀਨ ਨਾਲ, ਉਸ ਪਰਿਵਾਰ ਨਾਲ, ਉਸ ਖੇਤੀ ਨਾਲ, ਖੇਤ ਨਾਲ ਕੋਈ ਸਾਂਝ ਨਹੀਂ, ਪਰ ਉਹ ਪਿੰਡ 'ਚ ਬਜਾਜੀ ਦੀ ਦੁਕਾਨ ਖੋਲ੍ਹ ਕੇ ਬੈਠਾ, ਕਰਿਆਨੇ ਦੀ ਦੁਕਾਨ ਖੋਲ੍ਹ ਕੇ ਬੈਠਾ, ਉਹਦਾ ਵੀ ਘਰ ਚੱਲਦਾ।
ਬਿਲਕੁਲ ਜੀ।
ਤੇ ਉਹਨਾਂ ਸਾਰਿਆਂ ਦੇ ਮੁੜ ਵਸੇਵੇ ਲਈ ਕੀ ਸੋਚਿਆ ਜੀ? ਇਹਦਾ ਜਵਾਬ ਹੀ ਨਹੀਂ ਜਨਾਬ ਕੋਲ।
ਹੂੰ।
ਵਕੀਲਾਂ ਦੀ ਟੀਮ ਗਈ ਸੀ ਸਰਕਾਰੀ, ਉਹਨਾਂ ਕੋਲ ਜਵਾਬ ਹੋਣਾ ਚਾਹੀਦਾ ਸੀ। ਫਿਰ ਉਹਨਾਂ ਨੇ ਪੁੱਛਿਆ ਕਿ ਵੀ ਵਾਤਾਵਰਨ ਜਿਹੜਾ ਪਹਿਲਾਂ ਹੀ ਇੰਨਾ ਗੰਧਲਾ ਹੋ ਗਿਆ, ਇਹ ਕੰਕਰੀਟ ਦੇ ਜੰਗਲ ਉਸਾਰਨ ਤੋਂ ਬਾਅਦ ਕਿੰਨਾ ਅਸਰ ਪਊਗਾ ਉਹਦੇ ਤੇ? ਕੋਈ ਰਿਪੋਰਟ ਤਿਆਰ ਕੀਤੀ ਹੈ?
ਹੂੰ।
ਪਹਿਲਾਂ ਨਾਲੋਂ ਹੋਰ ਕਿੰਨੀ ਆਬੋ ਹਵਾ ਜ਼ਹਿਰੀ ਹੋ ਜੂਗੀ, ਕਿੰਨੇ ਦਰਖਤ ਵੱਢੇ ਜਾਣਗੇ, ਕਿੰਨੀ ਹਰਿਆਲੀ ਮੁੱਕੂਗੀ, ਉਹਦਾ ਕੋਈ ਹਿਸਾਬ ਕਿਤਾਬ ਹੈ?
ਹੂੰ।
ਕੋਈ ਹਿਸਾਬ ਕਿਤਾਬ ਨਹੀਂ। ਫਿਰ ਉਹਨਾਂ ਨੇ ਪੁੱਛਿਆ ਕਿ ਭਾਈ ਕਿੰਨਾ ਪੈਸਾ ਚਾਹੀਦਾ ਇਹਨੂੰ ਤਿਆਰ ਕਰਨ ਲਈ?
ਹੂੰ।
ਜੇ ਤੁਸੀਂ ਲੈਂਡ ਪੂਲਿੰਗ ਜ਼ਮੀਨ ਲੈ ਲਈ ਤਾਂ ਵੀ ਡਿਵੈਲਪਮੈਂਟ ਕਰਨ ਲਈ ਕੰਪਨੀਆਂ ਆਉਣਗੀਆਂ, ਆਹ ਕਰੂਗਾ ਜੀ, ਵਾਹ ਕਰਨਗੇ ਜੀ, ਇੰਨਾ ਕੁਝ ਹੋਊਗਾ ਹੈ, ਗਵਾਂਡਾ ਨੇ ਕਰਨਾ, ਗਲਾਡਾ ਨੇ ਕਰਨਾ, ਉਹਨਾਂ ਨੇ ਜਿਨ੍ਹਾਂ ਨੇ ਕਰਨਾ, ਉਹਦੇ ਲਈ ਖਰਚਾ ਪਾਣੀ ਪੈਸਾ ਕਿੱਥੋਂ ਆਉਣਾ ਸਾਰਾ, ਉਹ ਕਿੰਨਾ ਚਾਹੀਦਾ?
ਹੂੰ।
ਕੋਈ ਰਿਪੋਰਟ ਤਿਆਰ ਕੀਤੀ ਉਹ, ਖਾਕਾ ਤਾਂ ਤਿਆਰ ਕੀਤਾ ਉਹ, ਹਲੇ ਬਣਾਇਆ ਨਹੀਂ ਜੀ।
ਹੂੰ।
ਕੀਤਾ ਕੀ ਹੈ ਫਿਰ?
ਹੂੰ।
ਇੱਥੋਂ ਹੀ ਤਾਂ ਸ਼ੰਕਾ ਸ਼ੁਭ ਹੈ। ਜੇ ਤੁਹਾਡੀ ਮਨਸ਼ਾ ਸੱਚਮੁੱਚ ਕੋਈ ਸ਼ਹਿਰ ਉਸਾਰਨ ਦੀ ਹੁੰਦੀ ਤੇ ਤੁਸੀਂ ਪਹਿਲਾਂ ਉਹਦਾ ਰੋਡ ਮੈਪ ਬਣਾਉਂਦੇ, ਪਹਿਲਾਂ ਉਹਦੀਆਂ ਪੋਲਿਊਸ਼ਨ ਵਾਲੀਆਂ ਰਿਪੋਰਟਾਂ, ਪਹਿਲਾਂ ਉਹਦੀਆਂ ਵਾਤਾਵਰਨ ਵਾਲੀਆਂ ਰਿਪੋਰਟਾਂ, ਪਹਿਲਾਂ ਉਹਦੇ ਮੁੜ ਵਸੇਵੇ ਵਾਲਾ ਪ੍ਰਬੰਧ, ਸਾਰਾ ਕੁਝ ਤਿਆਰ ਕਰਕੇ ਫਿਰ ਤੁਸੀਂ ਪੂਰਾ ਪਲਾਨ ਲੈ ਕੇ ਆਉਂਦੇ।
ਬਿਲਕੁਲ।
ਤੁਸੀਂ ਪਲਾਨ ਲਿਆ ਸਿਰਫ ਜ਼ਮੀਨਾਂ ਅਕਵਾਇਰ ਕਰਨ ਦਾ, ਜ਼ਮੀਨਾਂ ਕਬਜ਼ੇ 'ਚ ਲੈਣ ਦਾ, ਕਿਹਨੂੰ ਦੇਣੀਆਂ ਬਾਅਦ ਚੋਂ?
ਹੂੰ। ਹੂੰ।
ਜੀ।
ਪੰਜਾਬ ਸਰਕਾਰ ਕਹਿੰਦੀ ਜੀ ਆ ਸਾਡੇ ਕੋਲ ਤਾਂ ਜੀ ਮਾਰਕਫੈਡ ਹੈਗੀ ਜੀ, ਹੈਂ, ਸਾਡੇ ਕੋਲ ਤਾਂ ਮੰਡੀ ਬੋਰਡ ਹੈਗਾ ਜੀ, ਅਸੀਂ ਤਾਂ ਘਰੇ ਘਰੇ ਕਣਕ ਆਟਾ ਪਹੁੰਚਾ ਦਿਆ ਕਰਨਾ ਜੀ, ਕਣਕ ਦਾ ਪਿਹਾ ਕੇ ਆਟਾ ਦਿਆ ਕਰਾਂਗੇ ਜੀ। ਸੱਚਾਈ ਇਹ ਸੀ ਕਿ ਦਿੱਲੀ ਵਾਲੀਆਂ ਕੰਪਨੀਆਂ ਵਿੱਚ ਵਾੜੀਆਂ ਵੀ ਸੀ, ਚੱਕੀ ਵੀ ਉਹਨਾਂ ਦੀਆਂ ਲੱਗਣੀਆਂ ਸੀ, ਥੈਲੀਆਂ ਵੀ ਉਹਨਾਂ ਦੀ ਲੱਗਣੀਆਂ ਸੀ, ਪਹੁੰਚਾਉਣ ਲਈ ਬੰਦੇ ਵੀ ਉਹਨਾਂ ਦੇ ਲੱਗਣੇ ਸੀ, ਕੰਪਨੀਆਂ ਨੂੰ ਠੇਕਾ ਦੇਣਾ ਸੀ।
ਹੂੰ
ਹੁਣ ਇਹ ਕਹਿਣ ਨੂੰ ਗਵਾਂਡਾ ਗਲਾਡਾ ਕਿ ਦਿੱਲੀ ਦੀਆਂ ਕੰਪਨੀਆਂ ਨੇ ਠੇਕਾ ਲੈਣਾ ਸੀ ਜ਼ਮੀਨਾਂ ਦਾ?
ਬਿਲਕੁਲ ਜੀ।
ਸਵਾਲ ਤਾਂ ਇਹ ਖੜਾ। ਸੋ ਅੱਜ ਕੋਈ ਜਵਾਬ ਨਹੀਂ ਸੀ ਇਹਨਾਂ ਕੋਲ।
ਹੂੰ
ਫਿਰ ਕਹਿੰਦੇ ਜੀ ਸਾਨੂੰ 2-3 ਹਫ਼ਤਿਆਂ ਦਾ, 2-3 ਦਿਨਾਂ ਦਾ ਟਾਈਮ ਦੇ ਦਿਓ ਜੀ। ਮਾਨਯੋਗ ਅਦਾਲਤ ਕਹਿੰਦੀ ਕੋਈ 2-3 ਦਿਨਾਂ ਦਾ ਟਾਈਮ ਨਹੀਂ, 4 ਹਫ਼ਤਿਆਂ ਦਾ ਸਮਾਂ ਦਿੱਤਾ, 4 ਹਫ਼ਤਿਆਂ ਬਾਅਦ ਜਵਾਬ ਤਿਆਰ ਕਰਕੇ ਲਿਆਇਓ, ਫਿਰ ਦੇਖਦੇ ਹਾਂ, ਨਹੀਂ ਫਿਲਹਾਲ ਲੈਂਡ ਪੂਲਿੰਗ ਤੇ ਰੋਕ ਹੈ।
ਹੂੰ ਹੂੰ ਹੂੰ
ਇੱਕ ਪਟੀਸ਼ਨ ਹੋਰ ਪਈ ਆ ਹਲੇ, ਉਹ ਮਾਨਯੋਗ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਕੋਲ ਪਈ ਆ, ਉਹਦੇ ਉੱਤੇ ਵੀ ਸੁਣਵਾਈ ਹੋਣੀ ਆ, ਹੋ ਸਕਦਾ ਆਉਂਦੇ ਦਿਨਾਂ 'ਚ ਦੋ ਇਕੱਠੀਆਂ ਹੋ ਜਾਣ।
ਜੀ ਜੀ
ਪਰ ਜੱਜ ਸਾਹਿਬ ਨੇ ਡਬਲ ਬੈਂਚ ਦਾ ਕੋਲ ਅਪੀਲ ਸੀਗੀ, ਉਹਨਾਂ ਨੇ ਸਲਾਹ ਦਿੱਤੀ ਅੱਜ ਪੰਜਾਬ ਸਰਕਾਰ ਨੂੰ ਕਿ ਚੰਗਾ ਹੋਵੇ ਤੁਸੀਂ ਇਹ ਪਾਲਿਸੀ ਵਾਪਸ ਲੈ ਲਓ ਤੇ ਇਸ ਨੂੰ ਮੁੜ ਘੋਖ ਕੇ ਦਰੁਸਤ ਕਰਕੇ ਜੇ ਲਿਆਉਣੀ ਹੋਈ ਦੁਬਾਰਾ ਲਿਆਇਓ, ਫਿਲਹਾਲ ਇਹਨੂੰ ਵਾਪਸ ਲੈ ਲਓ।
ਹੂੰ ਹੂੰ ਜੀ
ਮਤਲਬ ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚੋਂ ਸਮਝ ਆਉਂਦਾ। ਸੋ ਮਤਲਬ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ।
ਹੂੰ
ਇਹ ਤੋਂ ਬਾਅਦ ਹੋਰ ਅਦਾਲਤ ਨੇ ਇਸ਼ਾਰਾ ਕੀ ਕਰਨਾ ਸੀ
ਬਿਲਕੁਲ। ਮੈਂ ਇੱਥੇ ਇਹ ਕਹਿਣਾ ਚਾਹੁੰਦਾ ਜੀ,
ਕਿ ਤੁਹਾਨੂੰ ਇਸ਼ਾਰਾ ਕਰਦੇ ਵਾਪਸ ਲੈ ਲਓ। ਤੇ ਜੇ 4 ਹਫ਼ਤਿਆਂ ਦਾ ਟਾਈਮ ਹੈ ਤਾਂ ਮਤਲਬ ਕਹਾਣੀ ਤਾਂ ਗਈ ਨਾ ਸਤੰਬਰ 'ਚ, ਤੇ ਉਹ ਤੋਂ ਪਹਿਲਾਂ ਅੰਦੋਲਨ ਪੰਜਾਬ 'ਚ ਭਖ ਚੁੱਕਿਆ ਹੋਣਾ।
ਹੂੰ
24 ਤਰੀਕ ਨੂੰ ਵੱਡੀ ਮਹਾਪੰਚਾਇਤ ਮਹਾਰੈਲੀ ਹੈਗੀ ਹੈ ਤੇ akali dal, ਬੀਜੇਪੀ, ਐਸਕੇਐਮ ਗੈਰ ਰਾਜਨੀਤਿਕ ਉਹ ਵੀ ਸਾਰੇ ਧਰਤੀ ਤੇ ਉਤਰੇ ਹੋਏ ਨੇ। ਸੋ ਪੰਜਾਬ ਦੇ ਵਿੱਚ ਵੱਡਾ ਮੁੱਦਾ ਬਣ ਗਿਆ।
ਹੂੰ ਜੀ। ਤਾਂ ਇੱਕ ਜਿੱਥੇ ਇੱਕ ਪਾਸੇ ਕਿਸਾਨ ਹੀ ਇਸ ਦਾ ਮੁੱਢ ਤੋਂ ਜਿਹੜਾ ਵਿਰੋਧ ਕਰ ਰਹੇ ਸੀ, ਤਾਂ ਹੁਣ ਤਾਂ ਹਾਈ ਕੋਰਟ ਨੇ ਵੀ ਸ਼ੀਸ਼ਾ ਦਿਖਾਤਾ ਕਿ ਹੁਣ ਵੀ ਜਿਹੜੇ ਬੋਰਡ ਲਗਾਏ ਜਾ ਰਹੇ ਆ ਕਿ ਸਾਨੂੰ ਇੰਨੇ ਕਿਸਾਨਾਂ ਨੇ ਜ਼ਮੀਨ ਦੇਤੀ, ਅਸੀਂ ਇੰਨੇ ਐਕਵਾਇਰ ਕਰ ਲਈ ਜ਼ਮੀਨ, ਹੁਣ ਵੀ ਉਹ ਜਾਰੀ ਰਹੇਗਾ ਜੀ ਅੱਗੇ?
ਨਹੀਂ, ਉੱਥੇ ਮਾਨਯੋਗ ਅਦਾਲਤ ਨੇ ਪੁੱਛਿਆ ਕਿ ਵੀ ਤੁਸੀਂ ਨੋਟੀਫਾਈ ਕਿਵੇਂ ਕਰਤਾ ਇਹ ਸਾਰੀਆਂ ਕਲੀਅਰੈਂਸ ਤੋਂ ਬਿਨਾਂ?
ਹੂੰ
ਨਹੀਂ ਜੀ, ਕਹਿੰਦੇ ਉਹ ਤਾਂ ਉਹੀ ਕੀਤਾ। ਉਹੀ ਕੀ ਹੁੰਦਾ ਦੱਸੋ ਵੀ ਮੈਨੂੰ?
ਹੂੰ ਇਹਦਾ ਮਤਲਬ
ਸਰਕਾਰੀ ਕੰਮ ਦੇ ਵਿੱਚ ਉਹੀ ਸ਼ਬਦ ਦਾ ਕੀ ਅਰਥ ਹੈ? ਫਿਰ ਉਹਨਾਂ ਨੇ ਇਹ ਵੀ ਪੁੱਛਿਆ ਕਿ ਲਿਆਓ ਜੀ ਕਿੰਨੇ ਕਿਸਾਨਾਂ ਨੇ ਤੁਹਾਡੀ ਸਹਿਮਤੀ ਪ੍ਰਗਟਾਈ ਹੈ, ਉੱਥੇ ਉਹ ਅੰਕੜੇ ਵੀ ਨਹੀਂ ਦਿਖਾ ਹੋਏ। ਆਹ ਅਖਬਾਰਾਂ 'ਚ, ਟੀਵੀ 'ਚ, ਆਪਣੇ ਪੱਖੀਆਂ 'ਚ, ਸੱਚੀਆਂ 'ਚ, ਐ ਸੋਸ਼ਲ ਮੀਡੀਆ ਤੇ ਜੋ ਮਰਜ਼ੀ ਝੂਠ ਬੋਲੀ ਜਾਓ। ਫਿਰ
ਹੂੰ
ਹੁਣ ਇਹ ਵੀ ਹੋ ਸਕਦਾ ਕਿ ਜਿਹੜੇ ਨਾਮ ਇਹਨਾਂ ਕੋਲ ਹੈਗੇ ਨੇ ਉਹ ਜ਼ਿਆਦਾਤਰ ਬਿਲਡਰ ਨੇ, ਕਾਰੋਬਾਰੀ ਨੇ, ਕਿਸਾਨ ਨਹੀਂ ਹੈਗੇ।
ਹੂੰ
ਤੇ ਜੇ ਉਹਨਾਂ ਦਾ ਉੱਥੇ ਡਾਟਾ ਦਿੰਦੇ ਤਾਂ ਹੋਰ ਬਦਨਾਮ ਹੁੰਦੇ ਸੀ, ਇਸ ਲਈ ਸ਼ਾਇਦ ਡਾਟਾ ਨਾ ਦਿੱਤਾ ਹੋਵੇ।
ਹੂੰ
ਪਰ ਡਾਟਾ ਸਹੀ ਮਾਇਨੇ 'ਚ ਹੈ ਵੀ ਨਹੀਂ ਕੋਈ ਇਹਨਾਂ ਕੋਲ, ਕਿਉਂਕਿ ਕਿਸਾਨ ਆਏ ਵੀ ਨਹੀਂ। ਮਾਣਯੋਗ ਅਦਾਲਤ ਨੇ ਤਾਂ ਇਹ ਵੀ ਪੁੱਛਿਆ ਕਿ ਤੁਸੀਂ ਇਹ ਜ਼ਮੀਨਾਂ ਲੈਣ ਤੋਂ ਪਹਿਲਾਂ ਉਹਨਾਂ ਕਿਸਾਨਾਂ ਨਾਲ, ਉਹਨਾਂ ਦੇ ਪਿੰਡਾਂ ਦੇ ਲੋਕਾਂ ਨਾਲ, ਉਸ ਪਿੰਡ ਦੀ ਪੰਚਾਇਤ ਨਾਲ, ਗ੍ਰਾਮ ਸਭਾ ਨਾਲ, ਆਪਣੇ ਲੀਡਰਾਂ ਨਾਲ, ਐਮਐਲਏ ਨਾਲ, ਆਪਣੇ ਸਮਰਥਕਾਂ ਨਾਲ ਕਿਸੇ ਨਾਲ ਸਲਾਹ ਕੀਤੀ ਹੈ?
ਹੂੰ
ਕੋਈ ਜਵਾਬ ਨਹੀਂ ਸੀ। ਸੋ ਜਦੋਂ ਕੀਤਾ ਹੀ ਨਹੀਂ, ਜਦੋਂ ਅੰਦਰ ਕੋਠੜੀ 'ਚ ਬੈਠ ਕੇ ਗੁੜ ਭੰਨੋਗੇ ਤਾਂ ਫਿਰ ਆਹੀ ਕੁਝ ਹੋਊਗਾ। ਸੋ ਇਸ ਲਈ ਇਹ ਬੁਰੀ ਤਰ੍ਹਾਂ ਘਿਰੇ ਨੇ ਜੀ। ਇਹ ਉਹਨਾਂ ਨੂੰ ਅੱਜ ਰਾਹ ਮਿਲਿਆ, ਭੱਜ ਹੁੰਦਾ ਚਮੜੀ ਬਚਾ ਕੇ ਭੱਜ ਜਾਣ, ਨਹੀਂ ਦਿੱਲੀ ਤੱਕ ਛੱਡ ਕੇ ਆਉਣਗੇ ਪੰਜਾਬ ਵਾਲੇ।
ਜੀ, ਤਾਂ ਇੱਕ ਹੋਰ ਸੋਸ਼ਲ ਮੀਡੀਆ ਤੇ ਚਰਚਾ ਛਿੜੀ ਹੋਈ ਆ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਹੀ ਕਿ ਸਤਿੰਦਰ ਜੈਨ ਜਿਹੜੇ ਆ ਉਹ ਪਟਵਾਰੀਆਂ ਦੀ ਮੀਟਿੰਗਾਂ ਲੈ ਰਹੇ ਆ ਤੇ ਉਹਨਾਂ ਨੂੰ ਕਹਿ ਰਹੇ ਆ ਕਿ ਪਿੰਡਾਂ 'ਚ ਜਾ ਕੇ ਲੋਕਾਂ ਨੂੰ, ਕਿਸਾਨਾਂ ਨੂੰ ਸਮਝਾਓ ਇਸ ਨੀਤੀ ਬਾਰੇ। ਪਹਿਲਾਂ ਹੀ ਜਿੱਥੇ ਲੋਕਾਂ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ, ਕਿਸੇ ਦਾ ਕੋਈ ਕੰਮ ਰੁਕਿਆ ਹੋਇਆ, ਪਲਾਟ ਦਾ ਜਿਹੜੇ ਆ ਉਹ ਰਜਿਸਟਰੀ ਨਹੀਂ ਹੋ ਰਹੀ, ਤਾਂ ਅਜਿਹੇ ਵਿੱਚ ਹੁਣ ਪਟਵਾਰੀ ਜੇ ਇਹ ਕੰਮ ਤੇ ਲੱਗਣਗੇ ਤਾਂ ਕੀ ਸਥਿਤੀ ਪੈਦਾ ਹੋਏਗੀ?
ਦੇਖੋ, ਆਮ ਆਦਮੀ ਪਾਰਟੀ ਨੇ ਦਿੱਲੀ ਵਾਲਿਆਂ ਦੇ ਆਕਾਵਾਂ ਦੇ ਹੁਕਮਾਂ ਦੇ ਅਨੁਸਾਰ ਪਹਿਲਾਂ ਇਹ ਕੋਸ਼ਿਸ਼ ਮੰਤਰੀਆਂ ਰਾਹੀਂ ਕਰਨ ਦੀ ਕੋਸ਼ਿਸ਼ ਕੀਤੀ, ਐਮਐਲਏ ਰਾਹੀਂ ਕਰਨ ਦੀ ਕੋਸ਼ਿਸ਼ ਕੀਤੀ, ਸਾਰੇ ਹੱਥ ਖੜਾ ਕਰਕੇ ਜਵਾਬ ਦੇ ਗਏ ਕਿ ਅਸੀਂ ਨਹੀਂ ਪਿੰਡਾਂ 'ਚ ਜਾਣਾ। ਫਿਰ ਇਹਨਾਂ ਹੀ ਐਮਐਲਏ ਨੇ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਨੂੰ ਸਲਾਹ ਦਿੱਤੀ ਸੀ ਕਿ ਤੁਸੀਂ ਭਾਈ ਆਪਣੇ ਅਫਸਰ ਭੇਜ ਲਓ। ਅਫਸਰ ਪਿੰਡਾਂ 'ਚ ਜਾਣ ਜੋਗੇ ਨਹੀਂ ਕਿ ਅਫਸਰ ਗੱਲ ਕਰਨ ਜੋਗੇ ਨਹੀਂ ਕਿ ਅਫਸਰਾਂ ਨੂੰ ਪਤਾ ਕਿ ਮੂਹਰੇ ਤੋਂ ਜਦੋਂ ਜਿਹੇ ਜਿਹੇ ਸਵਾਲ ਹੋਣੇ ਉਹ ਜਿਹਦੇ ਜਵਾਬ ਨਹੀਂ ਲੱਭਣੇ। ਰਟਿਆ ਰਟਾਏ ਭਾਸ਼ਣ ਨਾਲ ਨਹੀਂ ਸਰਦਾ ਉੱਥੇ ਕਿ ਚਾਰ ਗੱਲਾਂ ਬੋਲ ਲੈਣਗੇ ਤੇ ਉਹਦੇ ਨਾਲ ਸਰ ਜੂਗਾ। ਉੱਥੋਂ ਹਰ ਕੋਣ ਤੋਂ ਸਵਾਲ ਹੁੰਦਾ ਹੁਣ, ਠੀਕ ਹੈ ਨਾ? ਇਹੀ ਕਹਿੰਦੇ ਸੀ ਨਾ ਕਿ ਜਦੋਂ ਲੀਡਰ ਆਇਆ ਕਰਨ ਸਵਾਲ ਕਰਿਆ ਕਰੋ, ਜਦੋਂ ਸਵਾਲਾਂ ਦੀ ਵਾਰੀ ਤਾਂ ਭੱਜਦੇ ਆ। ਤੇ ਇਸ ਲਈ ਹੁਣ ਪਟਵਾਰੀਆਂ ਦਾ ਸਹਾਰਾ ਲੈਣ ਨੂੰ ਫਿਰਦਾ ਕਿ ਪਟਵਾਰੀਆਂ ਨਾਲ ਕਿਸਾਨਾਂ ਦਾ ਰਾਬਤਾ ਥੋੜਾ ਜਿਹਾ ਹੋਰ ਤਰ੍ਹਾਂ ਹੁੰਦਾ, ਥੋੜੀ ਜਿਹੀ ਸਾਂਝ ਪਿਆਲੀ ਹੋਰ ਤਰ੍ਹਾਂ ਦੀ ਹੁੰਦੀ ਹੈ ਪਟਵਾਰੀਆਂ ਨਾਲ। ਇਸ ਨਾਲ ਲੱਗਦਾ ਕਿ ਸ਼ਾਇਦ ਪਟਵਾਰੀ ਵਾਲਾ ਖੇਡ ਚੱਲ ਜੂਗਾ, ਕਿਉਂਕਿ ਇਹਨਾਂ ਨੂੰ ਗ੍ਰਾਮ ਸਭਾ ਦੇ ਮਤੇ ਵੀ ਡਰਾ ਰਹੇ ਨੇ ਤੇ ਉਹਨਾਂ ਨੂੰ ਰੋਕਣ ਦੇ ਲਈ ਵੀ ਇਹਨਾਂ ਨੇ ਪਟਵਾਰੀਆਂ ਦੇ ਰਾਹੀਂ ਜਾਂ ਆਪਣੇ ਪੰਚਾਇਤ ਸੈਕਟਰੀਆਂ ਦੇ ਰਾਹੀਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਰਜਿਸਟਰ ਤੱਕ ਲੈ ਕੇ ਰੱਖ ਲਓ, ਕਾਰਵਾਈ ਰਜਿਸਟਰ, ਇੱਥੋਂ ਤੱਕ ਕੋਸ਼ਿਸ਼ਾਂ ਹੋ ਰਹੀਆਂ।
ਜੀ।
ਸੋ ਇਹ ਸਾਰੀਆਂ ਕੋਸ਼ਿਸ਼ਾਂ ਪੈਰਲਲ ਚੱਲ ਰਹੀਆਂ। ਇਹਦਾ ਮਤਲਬ ਤੁਸੀਂ ਹਰ ਹੀਲੇ ਜ਼ਮੀਨ ਕਬਜ਼ਾਉਣਾ ਚਾਹੁੰਦੇ ਹੋ। ਜੇ ਤੁਸੀਂ ਆਪਣੇ ਲੋਕ ਪੱਖੀ ਹੋਵੋ, ਜੇ ਤੁਸੀਂ ਆਪਣੇ ਸੂਬੇ ਦੇ ਪੱਖੀ ਹੋਵੋ, ਤੁਸੀਂ ਕਹੋ ਵੀ ਜੇ ਲੋਕ ਨਹੀਂ ਚਾਹੁੰਦੇ ਤਾਂ ਅਸੀਂ ਨਹੀਂ ਕਰਦੇ। ਇਹੀ ਸਵਾਲ ਤਿੰਨ ਖੇਤੀ ਕਾਨੂੰਨ ਸਮੇਂ ਸੀ ਨਾ ਕਿ ਜੇ ਸਰਕਾਰ ਮੁਲਕ ਦੀ ਆ ਔਰ ਮੁਲਕ ਦਾ ਕਿਸਾਨ ਚਾਹੁੰਦਾ ਨਹੀਂ ਤਿੰਨ ਖੇਤੀ ਕਾਨੂੰਨ ਤਹਿਤ ਆਪਣੀ ਜ਼ਮੀਨ ਉਹਦੇ ਦਾਇਰੇ 'ਚ ਲਿਆਉਣਾ, ਤੇ ਸਰਕਾਰ ਕਹਿ ਦਿੰਦੀ ਕਿ ਅਸੀਂ ਨਹੀਂ ਕਰਦੇ ਜੀ। ਤੁਸੀਂ ਲੋਕਾਂ ਨੇ ਚੁਣੇ ਨੇ, ਲੋਕਾਂ ਲਈ ਚੁਣੇ ਹੋ। ਇਹੀ ਸਵਾਲ ਭਗਵੰਤ ਮਾਨ ਨੂੰ ਖੜਾ ਕਿ ਤੁਸੀਂ ਆਪਣੇ ਸੂਬੇ ਦੀ ਕੋਈ ਨਹੀਂ ਸੁਣਦੇ। ਕਦੇ ਹੋ ਸਕਦਾ ਜੇ ਪਟਵਾਰੀਆਂ ਤੱਕ ਆ ਗਏ, ਆਉਂਦੇ 2-4 ਦਿਨਾਂ 'ਚ ਪੁਲਿਸ ਤੱਕ ਵੀ ਆਉਣਗੇ ਕਿ ਡੰਡੇ ਨਾਲ ਮਨਾ ਲਓ। ਉਹ ਵੀ ਕੋਸ਼ਿਸ਼ ਕਰਕੇ ਦੇਖਣਗੇ ਇੱਕ ਵਾਰ, ਸ਼ਾਇਦ ਇਹ 4 ਹਫ਼ਤਿਆਂ ਦੇ ਸਮੇਂ ਦੇ ਵਿੱਚ ਇਹ ਕੋਸ਼ਿਸ਼ ਵੀ ਕਰਕੇ ਦੇਖ ਲੈਣ, ਪਰ 4 ਹਫ਼ਤਿਆਂ ਦਾ ਸਮਾਂ ਇਹਨਾਂ ਨੂੰ ਸੰਭਲਣ ਦਾ ਲਈ ਸਮਾਂ ਜੇ ਸੰਭਲ ਜਾਣਗੇ ਤਾਂ ਸ਼ਾਇਦ ਕੋਈ ਪੰਜਾਬ 'ਚ ਪੈਰ ਧਰਾ ਰਹਿ ਜਾਊਗਾ, ਨਹੀਂ ਤਾਂ ਸੁਪੜਾ ਸਾਫ਼ ਹੋਊਗਾ।
ਜੀ, ਸੁਖਬੀਰ ਸਿੰਘ ਬਾਦਲ ਨੇ ਜਿੱਥੇ ਸ਼੍ਰੋਮਣੀ akali dal ਦੇ ਸਥਾਪਨਾ ਦਿਵਸ ਤੇ ਪਹਿਲਾਂ ਹਰਮੰਦਰ ਸਾਹਿਬ 'ਚ ਮਾਫੀ ਮੰਗੀ ਸੀ, ਤਾਂ ਹੁਣ ਮੁੜ ਤੋਂ ਮਾਫੀ ਮੰਗੀ ਹੈ ਜਿਹੜੇ ਰੁੱਸੇ ਹੋਏ ਨੇ, ਤਾਂ ਕੀ ਲੱਗਦਾ ਹੈ ਕਿ ਮਾਫੀ ਮੰਗ ਕੇ ਬਣੂ ਕੋਈ ਗੱਲ?
ਮਾਫੀ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਵੀ ਮੰਗੀ ਸੀ।
ਜੀ।
ਮਾਫੀ ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਭੋਗ ਤੇ ਵੀ ਸੁਖਬੀਰ ਬਾਦਲ ਨੇ ਮੰਗੀ ਸੀ। ਮਾਫੀ ਤਾਂ ਸੁਖਬੀਰ ਸਿੰਘ ਬਾਦਲ ਨੇ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਤੇ ਵੀ ਮੰਗੀ ਸੀ, akali dal ਦੇ ਸਥਾਪਨਾ ਦਿਵਸ ਤੇ ਵੀ ਮੰਗੀ ਸੀ। ਉਹਨਾਂ ਸਾਰੀਆਂ ਮਾਫੀਆਂ ਦੇ ਕੋਈ ਮਾਇਨੇ ਨਹੀਂ ਤੇ ਉਸੇ ਕਤਾਰ 'ਚ ਮੈਂ ਅੱਜ ਦੀ ਮਾਫੀ ਨੂੰ ਵੀ ਰੱਖਦਾ, ਕੋਈ ਮਾਇਨੇ ਨਹੀਂ। ਮਾਇਨੇ ਸੀ 2 ਦਸੰਬਰ ਨੂੰ ਜਦੋਂ ਗੁਨਾਹ ਕਬੂਲੇ ਸੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੋਲੀ ਅੱਡ ਕੇ ਸਾਰੇ ਗੁਨਾਹ ਕਿ ਪਾਰਟੀ ਦੇ ਪ੍ਰਧਾਨ ਦੇ ਨਾਤੇ ਮੈਂ ਗੁਨਾਹ ਕਬੂਲਦਾ, ਤੇ ਉਹ ਸੀ ਮਾਫੀ।
ਤੇ ਉਸ ਤੋਂ ਬਾਅਦ ਜਿਹੜੇ ਹੁਕਮ ਲੱਗੇ ਸੀ ਉਸ ਗੁਨਾਹ ਨੂੰ ਮਾਫ ਕਰਨ ਲਈ, ਉਹਨਾਂ ਤੋਂ ਅੱਧਿਆਂ ਤੋਂ ਵੱਧ ਤੁਸੀਂ ਭਗੌੜੇ ਹੋ ਗਏ। ਜੇ 2 ਦਸੰਬਰ ਵਾਲਾ ਹੁਕਮਨਾਮਾ ਹੂਬਹੂ ਮੰਨਿਆ ਹੁੰਦਾ ਤਾਂ ਅੱਜ ਮਾਫੀ ਮੰਗਣ ਦੀ ਨੌਬਤ ਹੀ ਨਹੀਂ ਆਉਣੀ ਸੀ। ਅੱਜ ਚੁੱਲ੍ਹੇ ਵੱਖਰੇ ਵੱਖਰੇ ਹੋਣੇ ਨਹੀਂ ਸੀ, ਚੁੱਲ੍ਹੇ ਇਕੱਠਿਆਂ ਕਰਨ ਲਈ ਤਾਂ 2 ਤਰੀਕ ਦਾ ਫੈਸਲਾ ਸੀ। ਤੇ 2 ਦਸੰਬਰ ਵਾਲੇ ਫੈਸਲੇ ਚੋਂ ਬਾਹਰ ਕੌਣ ਗਿਆ? ਕੀ ਸੁਧਾਰ ਲਹਿਰ ਵਾਲੇ ਗਏ ਨੇ ਜਾਂ ਇਹ ਗਏ ਨੇ? ਚਾਹੇ ਉਹ ਵੀ ਤੁਹਾਡੀ ਉਹ ਟੀਮ ਦਾ ਹਿੱਸਾ ਸੀ, ਉਹਨਾਂ ਨੇ ਵੀ ਤੁਹਾਡੇ ਨਾਲ ਹੀ ਮਿਲ ਕੇ ਸਾਰੀਆਂ ਮਲਾਈਆਂ ਛਕੀਆਂ, ਪਰ ਅਗਲਿਆਂ ਨੇ ਜਦੇ ਕਹਿਤਾ ਜੀ ਕਿ ਅਸੀਂ ਆਪਣੀ ਸੁਧਾਰ ਲਹਿਰ ਭੰਗ ਕਰਦੇ ਹਾਂ ਤੇ ਅਸੀਂ 7 ਮੈਂਬਰੀ ਕਮੇਟੀ ਰਾਹੀਂ ਜਿਹੜੀ ਮੈਂਬਰਸ਼ਿਪ ਆਊਗੀ ਅਸੀਂ ਉਹਦੇ ਰਾਹੀਂ ਭਰਾਂਗੇ। ਤੇ ਜੇ ਇਹੀ ਸਵਾਲ ਜਥੇਦਾਰ ਸਾਹਿਬ ਨੇ ਜਿਵੇਂ ਕੱਲ ਨਵਾਂ ਆਦੇਸ਼ ਜਾਰੀ ਕੀਤਾ, ਉਹ ਹੁਕਮਨਾਮਾ ਨਹੀਂ ਹੈ, ਉਹ ਪੰਜ ਸਿੰਘ ਸਾਹਿਬਾਨ ਦੀ ਬੈਠਕ 'ਚ ਪਾਇਆ ਗਿਆ ਮਤਾ ਹੈ, ਤੇ ਉਹ ਮਤਾ 2 ਦਸੰਬਰ ਦੇ ਫੈਸਲਿਆਂ ਨੂੰ ਖੰਡਿਤ ਕਰਨ ਲਈ ਹੁਕਮਨਾਮੇ ਨੂੰ ਖੰਡਿਤ ਕਰਦਾ ਹੈ। 2 ਦਸੰਬਰ ਦੇ ਹੁਕਮਨਾਮੇ ਨੇ ਬਹੁਤ ਕੁਝ ਸਪਸ਼ਟ ਸੀ, ਕੱਲ ਵਾਲਿਆਂ ਨੇ ਨਵੀਂ ਉਲਝਣ ਪੈਦਾ ਕੀਤੀ ਹੈ ਕਿ ਜੀ ਜਿਹੜੇ ਅਕਾਲ ਤਖਤ ਸਾਹਿਬ ਵੀ ਅਕਾਲ ਤਖਤ ਸਾਹਿਬ ਤੋਂ ਥਾਪੀ ਕਮੇਟੀ ਸੀ, ਉਸ ਥਾਪੀ ਕਮੇਟੀ ਦੇ ਵਿੱਚੋਂ ਜੇ 2 ਮੈਂਬਰ ਅਸਤੀਫਾ ਦੇ ਕੇ ਬੁਲਾ ਕੇ ਤਾਂ ਉਹਨਾਂ ਨੂੰ ਪੁੱਛਣਾ ਸੀ ਕਿ ਤੁਸੀਂ ਕਿਉਂ ਅਸਤੀਫਾ ਦੇ ਕੇ ਭੱਜ ਗਏ। ਬੁਲਾ ਕੇ ਤਾਂ ਸੁਖਬੀਰ ਬਾਦਲ ਨੂੰ ਪੁੱਛਣਾ ਸੀਗਾ ਵੀ ਪਰਚੀ ਤਾਂ ਉਧਰੋਂ ਕਟਾਉਣੀ ਚਾਹੀਦੀ ਸੀ ਕਮੇਟੀ ਵਾਲੇ ਪਾਸਿਓਂ, ਤੁਸੀਂ ਆਪਣਾ ਕਿਵੇਂ ਬਣਾ ਲਿਆ ਮੁੜ ਕੇ? ਤੁਸੀਂ ਤਾਂ ਉਹ ਲੀਡਰਸ਼ਿਪ ਸੀ ਜਿਹਨੂੰ ਕਹਿ ਦਿੱਤਾ ਕਿ ਨਕਾਰਤਾ, ਨਵੀਂ ਲੀਡਰਸ਼ਿਪ ਚੁਣਨੀ ਸੀ। ਤੇ ਅੱਜ ਵੀ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗਦੇ ਇਹ ਨਹੀਂ ਕਿਹਾ ਕਿ ਜੇ ਮੇਰੇ ਨਾਲ ਕੋਈ ਦਿੱਕਤ ਹੈ ਤਾਂ ਮੈਂ ਲਾਂਭੇ ਹੋ ਜਾਂਦਾ, ਆ ਜਾਓ ਆਪਾਂ ਇਕੱਠੇ ਬੈਠ ਕੇ ਨਵਾਂ ਹੀ ਪ੍ਰਧਾਨ ਚੁਣ ਲੈਂਦੇ ਹਾਂ, ਤੁਸੀਂ ਉਹ ਡੈਲੀਗੇਟਾਂ ਨੂੰ ਵੀ ਇੱਥੇ ਲਿਆਓ, ਸਾਡੇ ਵਾਲੇ ਵੀ ਹੈਗੇ, ਸਾਰੇ ਇਕੱਠੇ ਬਿਠਾ ਲਓ, ਦੁਬਾਰਾ ਚੁਣ ਲਓ। ਜਾਂ ਤਾਂ ਇਹ ਸੱਦਾ ਦਿੰਦੇ ਨਾ।
ਬਿਲਕੁਲ।
ਕੁਰਸੀ ਤਾਂ ਛੱਡਣੀ ਨਹੀਂ, ਅਹੁਦਾ ਤਿਆਗਣਾ ਨਹੀਂ, ਪ੍ਰਧਾਨਗੀ ਮੇਰੀ ਓ ਰਹੂਗੀ, ਪ੍ਰਧਾਨ ਮੈਂ ਹੀ ਰਹੂੰਗਾ, ਥੱਲੇ ਵਾਲੇ ਅਹੁਦੇ ਜਿੰਨੇ ਚਾਹੀਦੇ ਨੇ ਲੈ ਜਾਓ, ਖੁੱਲੇ ਪਏ ਨੇ, ਵੰਡ ਲਓ। ਮਤਲਬ ਇਹ ਕਿਹੜਾ ਤਰੀਕਾ? ਸੋ ਇਹ ਹੁਣ ਜਾਂ ਤਾਂ ਇਜਲਾਸ ਤੋਂ ਡਰ ਲੱਗ ਰਿਹਾ ਜਾਂ ਇੱਕ ਕੋਸ਼ਿਸ਼ ਹੈ ਇਹ ਸਾਰੀ ਕੜੀ 'ਚ ਕਿ ਕੱਲ ਜਿਸ ਤਰ੍ਹਾਂ ਦਾ ਮਤਲਬ ਕਿ ਮਤਾ ਪਵਾਇਆ ਗਿਆ ਤੇ ਉਸ ਤੋਂ ਬਾਅਦ ਜੇ ਕਾਰਵਾਈ, ਸਾਰੇ ਇਸ ਨੂੰ ਸਿਆਸੀ ਦਾਅ ਪੇਚ ਵਜੋਂ ਦੇਖ ਰਹੇ ਨੇ। ਇਹਦੇ ਨਾਲ ਸ਼ਾਇਦ ਬਾਦਲ ਦਲ ਦਾ ਅਜੇ ਵੀ ਕੁਝ ਖੱਟਿਆ ਬਣਨਾ ਨਹੀਂ।
ਤਾਂ ਉਧਰ ਅਮਰੀਕਾ ਨਾਲ ਕਾਫੀ ਦੋਸਤੀ ਹੈ ਜਿਹੜੀ ਉਹ ਦਿਖ ਰਹੀ ਸੀ ਭਾਰਤ ਦੀ, ਪਰ ਬੀਤੇ ਕੱਲ ਤੋਂ ਫਿੱਕੀ ਪੈਂਦੀ ਦੇਖ ਰਹੀ ਹੈ ਇਹ ਦੋਸਤੀ। ਕਿਵੇਂ ਦੇਖਦੇ ਹੋ ਕਿ ਟੈਰਿਫ ਅਟੈਕ ਕੀਤਾ ਅਮਰੀਕਾ ਨੇ, 25% ਟੈਰਿਫ ਵਧਾ ਦਿੱਤਾ ਤੇ ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿ ਰਿਹਾ ਕਿ ਕਿਸਾਨਾਂ ਲਈ ਮੈਂ ਕੁਝ ਵੀ ਜਿਹੜਾ ਕਰਾਂਗਾ ਪਰ ਕਿਸਾਨਾਂ ਨੂੰ ਕੋਈ ਤੱਤੀ ਆਂਚ ਨਹੀਂ ਆਉਣ ਦੇਵਾਂਗਾ। ਕੀ ਲੱਗਦਾ ਹੈ? ਪਰ ਦੂਜੇ ਪਾਸੇ ਐਮਐਸਪੀ ਵੀ ਵੱਡਾ ਸਵਾਲ ਖੜਾ ਹੈ, ਕਿ ਇਸ ਵਿੱਚ ਬਿਆਨਬਾਜ਼ੀ ਚੋਂ ਕੁਝ ਨਿਕਲਣ ਵਾਲਾ ਹੈ ਜਾਂ ਫਿਰ ਇਹ ਬਿਆਨਬਾਜ਼ੀ ਤੱਕ ਹੀ ਸੀਮਿਤ ਰਹਿ ਜਾਏਗਾ ਸਭ ਕੁਝ?
ਨਹੀਂ, ਜੇ ਬਿਆਨ ਦੇਣਾ ਸੀ ਪਰ ਟਰੰਪ ਦਾ ਨਾਂ ਲੈ ਕੇ ਦੇਣਾ ਸੀ ਨਾ। ਭਾਰਤ ਦੀ ਸੰਸਦ ਤੋਂ ਲੈ ਕੇ ਰਾਜਨੀਤਿਕ ਸਟੇਜ ਤੱਕ ਨਰਿੰਦਰ ਮੋਦੀ ਦੇ ਜ਼ਬਾਨ ਦੇ ਉੱਤੇ ਆਪਣੇ ਮਿੱਤਰ ਦਾ ਨਾਂ ਕਿਉਂ ਨਹੀਂ ਆਉਂਦਾ? ਬੜਾ ਢੋਲ ਖੜਕਾਇਆ ਸੀ ਅਮਰੀਕਾ ਜਾ ਕੇ, ਅਬ ਕੀ ਬਾਰ ਟਰੰਪ ਸਰਕਾਰ।
ਹੈ ਨਾ, ਉਹ ਵੀ ਫਰੈਂਡ, ਮਾਈ ਬੈਸਟ ਫਰੈਂਡ, ਹੈ ਨਾ। ਉਹ ਕਿੱਥੇ ਗਿਆ ਫਰੈਂਡ? ਉਹਨੇ ਤਾਂ ਕੋਲ ਬਿਠਾ ਕੇ ਹਵਾ ਕੱਢਤੀ ਸੀ ਜਦੋਂ ਬੇੜੀਆਂ ਤੇ ਹੱਥਕੜੀਆਂ ਲਾ ਕੇ ਦੇਸ਼ ਦੇ ਜਵਾਕ ਭੇਜੇ, ਤੁਸੀਂ ਉੱਥੇ ਨਹੀਂ ਕੁਛ ਸਕੇ। ਉਹ ਲਗਾਤਾਰ ਧਮਕੀਆਂ ਦੇ ਰਿਹਾ, ਉਹ ਕਹਿ ਰਿਹਾ ਗੂਗਲ ਮੈਟਾ ਵਰਗੀਆਂ ਕੰਪਨੀਆਂ 'ਚ ਮੈਂ ਬਾਹਰ ਕੱਢੂੰਗਾ ਭਾਰਤੀਆਂ ਨੂੰ, ਹੈ ਨਾ। ਉਹ ਕਹਿੰਦਾ ਇੱਥੋਂ ਤੋਰੋ, ਹਾਂ, ਰੁਜ਼ਗਾਰ ਚੋਂ ਬਾਹਰ ਕਰੋ ਇਹਨਾਂ ਨੂੰ, ਕਾਰੋਬਾਰ ਚੋਂ ਬਾਹਰ ਕਰੋ, ਕੰਪਨੀਆਂ ਬਾਹਰ ਕਰੋ। ਤੇ ਉਹ ਸਿੱਧਾ ਤੁਹਾਨੂੰ ਸਿੱਧਾ ਹੋ ਕੇ ਕਹਿ ਰਿਹਾ ਕਿ ਟੈਰਿਫ ਵੀ ਲਾਊਂਗਾ, ਜੁਰਮਾਨਾ ਵੀ ਲਾਊਂਗਾ ਜੇ ਰੂਸ ਤੋਂ ਤੇਲ ਲਿਆ ਜੀ। ਭਾਰਤ ਨੇ ਜਵਾਬ ਦਿੱਤਾ ਕਿ ਅਸੀਂ ਰੂਸ ਨਾਲ ਕਾਰੋਬਾਰ ਕਾਇਮ ਰੱਖਾਂਗੇ। ਭਾਰਤ ਕੌਣ? ਪ੍ਰਧਾਨ ਮੰਤਰੀ ਕਿਉਂ ਨਹੀਂ ਬੋਲੇ? ਮੰਤਰਾਲੇ ਦਾ ਬਿਆਨ ਤੇ ਮੰਤਰੀ ਦੇ ਬਿਆਨ 'ਚ ਫਰਕ ਹੁੰਦਾ ਹੈ। ਮੰਤਰੀ ਦੇ ਬਿਆਨ ਤੇ ਗ੍ਰਹਿ ਮੰਤਰੀ, ਵਿਦੇਸ਼ ਮੰਤਰੀ ਦੇ ਬਿਆਨ 'ਚ ਫਰਕ ਹੁੰਦਾ ਹੈ। ਗ੍ਰਹਿ ਮੰਤਰੀ, ਵਿਦੇਸ਼ ਮੰਤਰੀ ਦੇ ਬਜਾਏ ਜੇ ਪ੍ਰਧਾਨ ਮੰਤਰੀ ਦਾ ਬਿਆਨ ਹੋਵੇ, ਉਹਦਾ ਮਤਲਬ ਹੁੰਦਾ ਕੋਈ। ਤੁਸੀਂ ਦੇਸ਼ ਦੇ ਮੁਖੀ ਬਣੇ ਫਿਰਦੇ ਹੋ ਤੇ ਇੱਕ ਦੇਸ਼ ਤੁਹਾਡੇ ਨਾਲ ਬਦਮਾਸ਼ੀ ਕਰ ਰਿਹਾ, ਧੱਕਾ ਕਰ ਰਿਹਾ, ਤੇ ਤੁਹਾਡੀ ਜ਼ਬਾਨ ਵੀ ਨਹੀਂ ਖੁੱਲ ਰਹੀ। ਜੇ ਇਹੋ ਜਿਹੀ ਬੋਲ ਕੋਈ ਪਾਕਿਸਤਾਨ ਵਾਲੇ ਪਾਸਿਓਂ, ਕੈਨੇਡਾ ਵਾਲੇ ਪਾਸਿਓਂ ਆਉਂਦਾ, ਤੁਸੀਂ ਤਾਂ ਜਦੇ ਰਾਸ਼ਟਰਵਾਦ ਲੈ ਕੇ ਚੜ੍ਹ ਜਾਂਦੇ। ਹੁਣ ਰਾਸ਼ਟਰਵਾਦ ਕਿੱਥੇ ਦਮ ਤੋੜ ਗਿਆ? ਕਿਉਂ ਨਹੀਂ ਰਾਸ਼ਟਰਵਾਦ ਜਾਗਦਾ? ਦੇਸ਼ ਭਗਤੀ ਕਿਉਂ ਨਹੀਂ ਜਾਗਦੀ? ਉਹ ਸ਼ਰੇਆਮ ਧਮਕੀ ਦੇ ਰਿਹਾ। ਇੱਧਰ ਸਾਡੇ ਵਾਲਾ ਸੋ ਕਾਲਡ ਰਾਸ਼ਟਰੀ ਮੀਡੀਆ ਗਿਆਨ ਵੰਡ ਰਿਹਾ ਕਿ ਜੀ ਇਹਦੇ ਨਾਲ ਭਾਰਤ ਤੇ ਕੁਛ ਨਹੀਂ ਅਸਰ ਪੈਣਾ, ਅਰਥ ਵਿਵਸਥਾ ਤੇ, ਤਾਂ ਅਮਰੀਕਾ ਤੇ ਪੈਣਾ, ਉੱਥੇ ਦੇ ਲੋਕਾਂ ਨੂੰ ਮਹਿੰਗੀਆਂ ਮਿਲਣਗੀਆਂ। ਓਏ ਮੂਰਖੋ, ਜਿਹੜੀ ਚੀਜ਼ ਅਮਰੀਕਾ ਨੂੰ ਮਹਿੰਗੀ ਮਿਲੂਗੀ ਉਹ ਖਰੀਦੂਗਾ ਕਿਉਂ ਫਿਰ, ਜੇ ਉਹਦੇ ਬਰਾਬਰ ਦੂਸਰੇ ਮੁਲਕ ਵਾਲੀ ਸਸਤੀ ਪਈ ਹੋਊਗੀ? ਫਿਰ ਉਹ ਸਸਤੀ ਮੁਲਕ ਤੋਂ ਆਈ ਵੀ ਚੀਜ਼ ਖਰੀਦੂਗਾ ਤੇ ਤੁਹਾਡੀ 2 ਮਹੀਨਿਆਂ ਬਾਅਦ ਸਮਾਨ ਜਾਣਾ ਬੰਦ ਹੋ ਜਾਊਗਾ। ਫਿਰ ਉਹ ਕੀ ਕਰਨਾ? ਇਹ ਸਮਝ ਹੀ ਨਹੀਂ ਆ ਰਹੀ, ਪਤਾ ਨਹੀਂ ਜਾਂ ਜੋ ਤੋਤੇ ਵਾਂਗ ਸਕ੍ਰਿਪਟ ਆ ਗਈ ਪੀਐਮਓ ਹਾਊਸ ਤੋਂ ਪੜ੍ਹ ਦੋ। ਇਹ ਰਾਸ਼ਟਰੀ ਮੀਡੀਆ ਦਾ ਹਾਲ ਹੈ। ਇਸ ਲਈ ਇਹ ਸਿੱਧਾ ਸਿੱਧਾ ਦੇਸ਼ ਦੀ ਅਰਥ ਵਿਵਸਥਾ ਨੂੰ ਹਿਲਾਉਣ ਵਾਲਾ ਫੈਸਲਾ ਹੈ। ਆਪਣੀ ਬਾਰ ਨੂੰ ਸਾਡੀਆਂ ਚੀਜ਼ਾਂ ਤੇ ਟੈਰਿਫ ਲਾ ਰਿਹਾ ਤੇ ਆਪਣੀਆਂ ਚੀਜ਼ਾਂ ਇੱਥੇ ਜ਼ੀਰੋ ਟੈਰਿਫ ਤੇ ਭੇਜਣ ਨੂੰ ਫਿਰਦਾ, ਤੇ ਉਹ ਸਾਡਾ ਮਤਲਬ ਕਿ ਪੋਲਟਰੀ ਫਾਰਮ ਵੀ, ਸਾਡਾ ਡੇਅਰੀ ਫਾਰਮ ਵੀ, ਸਾਡਾ ਐਗਰੀਕਲਚਰ ਵੀ, ਸਾਰਾ ਕੁਝ ਮਰ ਜਾਣਾ। ਤੇ ਉਹ ਤੋਂ ਬਿਨਾਂ ਜਿਹੜਾ ਹੋਰ ਕਾਰੋਬਾਰ ਠੱਪ ਹੋਣੇ ਨੇ ਵੱਖਰੇ ਨੇ, ਜਿਹੜੀਆਂ ਹੋਰ ਚੀਜ਼ਾਂ ਤੇ ਸਮਝੌਤੇ ਕਰ ਰਹੇ ਹੋ। ਤੇ ਪਰ ਹੁਣ ਉਹ ਕਹਿੰਦਾ ਵੀ ਤੁਸੀਂ ਤੇਲ ਲੈਣੋਂ ਨਹੀਂ ਹਟਦੇ, 25% ਅੱਜ ਤੋਂ ਲਾਗੂ ਹੋ ਗਿਆ, 21 ਦਿਨਾਂ ਬਾਅਦ 50% ਹੋ ਜਾਊਗਾ, 25% ਦਾ ਵਾਧਾ। ਇਹ ਤੋਹਫੇ ਦੇ ਰਿਹਾ ਮਿੱਤਰ। ਸੋ ਸੰਸਦ ਤੋਂ ਲੈ ਕੇ ਲੋਕਾਂ ਤੱਕ ਇਹ ਸਵਾਲ ਖੜਾ ਹੈ ਕਿ ਪ੍ਰਧਾਨ ਮੰਤਰੀ ਜੀ ਜਵਾਬ ਦਿਓ। ਜੇ ਸੱਚਮੁੱਚ ਦੇਸ਼ ਦਾ ਕਿਸਾਨਾਂ ਦਾ ਤੁਹਾਨੂੰ ਫਿਕਰ ਹੁੰਦਾ ਤਾਂ ਤੁਸੀਂ ਇਸ ਮਸਲੇ ਤੇ ਸੰਸਦ 'ਚ ਚਰਚਾ ਕਰਦੇ, ਸਰਬਦਲ ਦੀ ਬੈਠਕ ਬੁਲਾਉਂਦੇ, ਹੈ ਨਾ, ਉਹਨਾਂ ਦੇਸ਼ਾਂ ਨਾਲ ਰਾਬਤਾ ਕਰਦੇ ਜਿਨ੍ਹਾਂ ਨਾਲ ਅਮਰੀਕਾ ਵਧੀਕੀ ਕਰ ਰਿਹਾ। ਕਰੋ ਨਾ ਅਗਵਾਈ ਦੁਨੀਆ ਦੇ ਵਿੱਚ ਕਿ ਜਿਵੇਂ ਉਹ ਬਦਮਾਸ਼ੀ ਕਰ ਰਹੇ ਉਹਨਾਂ ਸਾਰੇ ਮੁਲਕਾਂ ਨੂੰ ਸੱਦ ਲਓ, ਘੱਟੋ ਘੱਟ ਏਸ਼ੀਆਈ ਮੁਲਕਾਂ 'ਚ ਤਾਂ ਏਕਾ ਕਰ ਲਓ, ਘੱਟੋ ਘੱਟ ਚੀਨ ਤੇ ਭਾਰਤ ਇਕੱਠੇ ਹੋ ਜਾਣ ਤਾਂ ਤੁਸੀਂ ਸ਼ੀਸ਼ਾ ਦਿਖਾ ਸਕਦੇ ਹੋ ਅਮਰੀਕਾ ਨੂੰ। ਕਿਸੇ ਪਾਸੇ ਉਹ ਪਹਿਲ ਕਦਮੀ ਹੈ ਨਹੀਂ। ਸੋ ਇਸ ਲਈ ਇਹ ਬਹੁਤ ਵੱਡੀ ਮੁਸ਼ਕਲ 'ਚ ਪੈ ਗਿਆ ਭਾਰਤ, ਤੇ ਪਤਾ ਨਹੀਂ ਇਹ ਆਪਣੇ ਮਿੱਤਰ ਕਰਕੇ ਹੀ ਪਾਤਾ। ਇੱਕ ਮਿੱਤਰ ਉਰੇ ਦਾ ਕਾਰੋਬਾਰੀ ਜਿਹਦਾ ਉਧਰ ਕੇਸ ਚੱਲਦਾ, ਉਹ ਕਾਫੀ ਟੰਗਿਆ ਅਮਰੀਕਾ ਨੇ, ਕੀ ਉਹਦੇ ਕਰਕੇ ਚੁੱਪੀ ਹੈ? ਕੁਛ ਤਾਂ ਕਾਰਨ ਬੋਲੋ ਜਨਾਬ, ਮੂੰਹ ਖੋਲੋ, ਟਰੰਪ ਦਾ ਨਾਂ ਲਓ।
ਇਹੀ ਇੱਕ ਵੱਡਾ ਸਵਾਲ ਬਣ ਰਿਹਾ ਕਿ ਆਖਰਕਾਰ ਚੁੱਪੀ ਕਿਉਂ ਧਾਰੀ ਹੋਈ ਹੈ? ਜਿਹੜੇ PM Modi ਅਕਸਰ ਸਟੇਜਾਂ ਤੇ ਵੱਡੇ ਵੱਡੇ ਭਾਸ਼ਣ ਦਿੰਦੇ ਆ, ਛਾਤੀ ਤਾਣ ਦਿੰਦੇ ਆ, 5 ਇੰਚ ਦਾ ਸੀਨਾ ਕਹਿੰਦੇ ਆ ਕਿ ਭਾਰਤ ਲਈ ਖੜਾ ਹੈਗਾ, ਤਾਂ ਕਿਉਂ ਜਿਹੜਾ ਚੁੱਪੀ ਧਾਰੀ ਹੋਈ ਹੈ?
ਮੈਨੂੰ ਲੱਗਦਾ ਐਕਸ-ਰੇ ਦੀ ਲੋੜ ਹੈ, ਚੈੱਕ ਕਰਾਓ। 56 ਚੋਂ ਕਿਤੇ 5 ਗਾਇਬ ਤਾਂ ਨਹੀਂ ਹੋ ਗਏ, 6 ਤਾਂ ਨਹੀਂ ਰਹਿ ਗਿਆ ਇਕੱਲਾ, ਇਹ ਵੀ ਚੈੱਕ ਕਰਾ ਲਓ। ਜਾਂ 6 ਗਾਇਬ ਹੋ ਕੇ ਪੰਜੇ ਨਾ ਰਹਿ ਗਏ ਹੋਵੇ, ਇਹ ਵੀ ਚੈੱਕ ਕਰਾ ਲਓ ਕਿ ਛਾਤੀ ਰਹਿ ਕਿੰਨੇ ਇੰਚ ਦੀ ਗਈ।
ਤਾਂ ਇੱਕ ਉਧਰ ਰਾਹੁਲ ਗਾਂਧੀ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਆ ਚੋਣ ਕਮਿਸ਼ਨ ਤੇ, ਤੇ ਵੋਟਰ ਸੂਚੀਆਂ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਗਏ ਆ। ਕਿਵੇਂ ਦੇਖਦੇ ਹੋ ਉਹਨਾਂ ਨੂੰ? ਉਹ ਸਿੱਧੇ ਕਹਿ ਰਿਹਾ ਕਿ ਇਹ ਮੇਰੇ ਪ੍ਰੂਫ ਨੇ। ਦੂਜੇ ਪਾਸੇ ਇਲੈਕਸ਼ਨ ਕਮਿਸ਼ਨ ਨਾਲ ਦੀ ਨਾਲ ਕੋਈ ਨਾ ਕੋਈ ਅਪਡੇਟ ਵੀ ਸਾਂਝੀ ਕਰ ਰਿਹਾ ਕਿ ਇਹ ਸਿਰਫ ਬਿਆਨਬਾਜ਼ੀਆਂ ਹੀ ਹੋ ਰਹੀਆਂ ਨੇ, ਅਜਿਹਾ ਕੁਝ ਨਹੀਂ। ਕਿਵੇਂ ਦੇਖਦੇ ਹੋ ਇਸ ਸਾਰੇ ਮਸਲੇ ਨੂੰ?
ਨਹੀਂ, ਅਜੇ ਵੀ ਬਿਆਨਬਾਜ਼ੀ ਹੈ। ਉਹਨੇ ਹਲਕਾ wise, state wise, seat wise, ਬੰਦੇ ਵਾਈਜ਼, ਨਾਮ ਵਾਈਜ਼, ਤਸਵੀਰਾਂ ਵਾਈਜ਼ ਸਾਰਾ ਕੁਝ ਮੂਹਰੇ ਰੱਖਤਾ ਜਨਤਕ। ਵੱਡੇ ਅਦਾਰਿਆਂ ਦੇ ਨੁਮਾਇੰਦੇ ਬਿਠਾਏ ਪਬਲਿਕਲੀ ਹੈ, ਮਤਲਬ ਇਲੈਕਟ੍ਰੋਨਿਕ ਤੌਰ ਦੇ ਉੱਤੇ ਸਾਰਾ ਕੁਝ ਦਿਖਾਇਆ ਟੈਕਨੋਲੋਜੀ ਦੇ ਹਵਾਲੇ ਨਾਲ। ਆ ਚੱਕੋ, 1 ਘੰਟਾ 11 ਮਿੰਟ ਦੇ ਵਿੱਚ 22 ਪੰਨਿਆਂ ਦੀ ਉਹਨੇ ਆਪਣੀ ਉਹ ਸਾਰੀ ਰਿਪੋਰਟ ਪੇਸ਼ ਕੀਤੀ ਤੇ ਉਹਦੇ ਵਿੱਚ ਉਹਨੇ ਦੱਸਤਾ ਕਿ ਇਕੱਲੇ ਮਹਾਰਾਸ਼ਟਰ ਦੇ 40 ਲੱਖ ਦੇ ਕਰੀਬ ਜਾਅਲੀ ਵੋਟਾਂ, ਮਹਾਰਾਸ਼ਟਰ ਤੇ ਕਰਨਾਟਕਾ ਦੇ ਹਵਾਲੇ ਇੱਕ ਸੀਟ ਦੇ ਹਵਾਲੇ ਨਾਲ ਸਾਹਮਣੇ ਲਿਆਤਾ ਕਿ 6.5 ਲੱਖ ਵੋਟਾਂ ਦੇ ਵਿੱਚ 1 ਲੱਖ ਵੋਟਾਂ ਦੀ ਚੋਰੀ ਦਾ ਖੇਲ ਹੈ। ਚੋਣ ਕਮਿਸ਼ਨ ਤੇ ਬੀਜੇਪੀ ਕਹਿੰਦੇ ਮਿਲ ਕੇ ਚੋਣ ਚੋਰੀ ਕਰ ਗਏ, ਵੋਟ ਚੋਰੀ ਕਰ ਗਏ। ਸੀਟਾਂ ਤੱਕ ਦਾ ਹਵਾਲਾ ਦਿੱਤਾ ਕਿ ਕਰਨਾਟਕਾ 'ਚ 16 ਸੀਟਾਂ ਜਿੱਤ ਰਹੇ ਸੀ ਪਰ 9 ਹੀ ਜਿੱਤੇ ਅਸੀਂ ਤਾਂ। ਮੈਂ ਕਹਿੰਦਾ ਕਿ ਰਾਹੁਲ ਗਾਂਧੀ ਇਹ ਸਾਰੀ ਬਿਆਨੀਆਂ ਜੋ ਅੱਜ ਉਹਨੇ ਕੀਤਾ ਚੋਣਾਂ ਨੂੰ ਲੈ ਕੇ, ਵੋਟਾਂ ਨੂੰ ਲੈ ਕੇ, ਇਸ ਪ੍ਰਕਿਰਿਆ ਨੂੰ ਲੈ ਕੇ, ਮੈਂ ਕਹਿੰਦਾ ਉਹ ਆਪਣੀ ਪਾਰਟੀ ਦੀ ਹਾਰ ਤੋਂ ਬੁਖਲਾ ਕੇ ਕਰ ਰਿਹਾ। ਪਰ ਵੋਟਰ ਦਾ ਤਾਂ ਹੱਕ ਹੈ ਨਾ ਕਿ ਉਹਨੂੰ ਸੱਚਾਈ ਦਾ ਪਤਾ ਲੱਗੇ।
ਬਿਲਕੁਲ ਜੀ।
ਪੰਜ ਨੁਕਤੇ ਨੇ, ਪੰਜਾਂ ਨੁਕਤਿਆਂ ਦਾ ਜਵਾਬ ਤਾਂ ਦੇਣਾ ਬਣਦਾ ਚੋਣ ਕਮਿਸ਼ਨ ਦਾ ਵੀ ਤੇ ਭਾਰਤ ਸਰਕਾਰ ਦਾ ਵੀ। ਤੁਸੀਂ ਕਮਾਲ ਦੇਖੋ ਕਿ ਸਵਾਲ ਚੋਣ ਕਮਿਸ਼ਨ ਹੁੰਦੇ ਨੇ, ਤੜਫਦੇ ਬੀਜੇਪੀ ਵਾਲੇ ਨੇ। ਵੀ ਚੋਣ ਕਮਿਸ਼ਨ ਨੂੰ ਸਵਾਲ ਹੈ, ਚੋਣ ਕਮਿਸ਼ਨ ਦਵੇ ਜਵਾਬ, ਇੰਡੀਪੈਂਡੈਂਟ ਯੂਨਿਟ ਹੈ ਉਹ ਤਾਂ। ਇਹਦਾ ਮਤਲਬ ਜੇ ਤੁਹਾਡਾ ਵਿੰਗ ਹੈ ਤਾਂ ਤੁਹਾਨੂੰ ਤਕਲੀਫ ਹੁੰਦੀ ਹੈ ਨਾ ਕਿ ਸਾਡੇ ਭਰਾ ਨੂੰ ਤੁਸੀਂ ਚੁੰਡੀਆਂ ਵੱਢਦੇ ਹੋ। ਸੋ ਇਹ ਇੱਥੋਂ ਆਪਣੇ ਆਪ ਸਪਸ਼ਟ ਹੁੰਦਾ। ਹੁਣ ਜਿੱਥੇ ਤੱਕ ਸਵਾਲ ਹੈ, ਜਦੋਂ ਇੰਦਰਾ ਦਾ, ਰਜੀਵ ਦਾ, ਇਹਨਾਂ ਦਾ ਰਾਜ ਰਿਹਾ ਤਾਂ ਇਹਨਾਂ ਨੇ ਵੀ ਇਹ ਏਜੰਸੀਆਂ ਦੱਬ ਕੇ ਵਰਤੀਆਂ।
ਜੀ।
ਜਦੋਂ ਸੱਤਾ 'ਚ ਸੀ ਸਭ ਨੇ ਵਰਤੀਆਂ। ਜਦੋਂ EVM ਆਈ ਤਾਂ ਅਡਵਾਨੀ ਜੀ ਬਿਆਨ ਦਿੰਦੇ ਨੇ ਮੀਡੀਆ 'ਚ ਜਾ ਜਾ ਕੇ EVM ਸ਼ਰਾਰਤ ਭਰਿਆ ਜੀ, ਇਹਦੇ ਵਿੱਚ ਸੈਟਿੰਗ ਹੁੰਦੀ ਹੈ। ਸਭ ਤੋਂ ਪਹਿਲਾਂ EVM ਤੇ ਸਵਾਲ ਅਡਵਾਨੀ ਨੇ, ਬੀਜੇਪੀ ਨੇ ਖੜਾ ਕੀਤਾ ਤੇ ਅੱਜ ਉਹੀ ਬੀਜੇਪੀ ਕਹਿ ਰਹੀ ਹੈ ਨਹੀਂ ਜੀ EVM ਠੀਕ ਹੈ, ਤੇ ਉਹੀ ਕਾਂਗਰਸ ਕਹਿ ਰਹੀ ਹੈ ਨਹੀਂ ਜੀ ਮਾੜੀ ਹੈ। ਸੋ ਇਹਦਾ ਮਤਲਬ ਸਿਆਸਤ ਹੈ। ਪਰ ਜਿਹੜੇ ਪੰਜ ਨੁਕਤੇ ਨੇ ਉਹ ਬਹੁਤ ਵਾਜਬ ਨੇ। ਉਹ ਕਹਿੰਦੇ ਡੁਪਲੀਕੇਟ ਵੋਟ, ਇੱਕ ਹਲਕੇ ਦੇ ਹਵਾਲੇ ਨਾਲ ਜਿਹੜੀ ਰਿਪੋਰਟ ਹੈ ਕਿ 11,965 ਡੁਪਲੀਕੇਟ ਵੋਟਾਂ ਨੇ, ਡੁਪਲੀਕੇਟ ਵੋਟ ਦਾ ਮਤਲਬ ਇੱਕੋ ਬੰਦੇ ਦੀ ਵੋਟ 10 ਬੂਥਾਂ ਤੇ ਬਣੀ ਹੋਈ ਹੈ, ਇੱਕੋ ਨਾਮ, ਪਤਾ, ਸਾਰਾ ਕੁਝ, ਬਸ ਸੀਰੀਅਲ ਨੰਬਰ ਬਦਲ ਗਿਆ ਤੇ ਵੋਟ ਬਦਲ ਗਈ, ਥਾਂ ਬਦਲ ਗਈ, ਹੈ ਨਾ?
ਜੀ।
ਫਿਰ ਜਾਲੀ ਪਤੇ 40,009, 40,000 ਤੋਂ ਵੱਧ, ਮਤਲਬ ਵੋਟ ਵੀ ਬਣੀ ਵੀ ਆ, ਟਿਕਾਣਾ ਵੀ ਲਿਖਿਆ ਵਾ, ਜਾ ਕੇ ਦੇਖੋ ਤਾਂ ਉੱਥੇ ਘਰ ਬਾਰੇ ਨਹੀਂ ਕੁਛ, ਉੱਥੇ ਥਾਂ ਟਿਕਾਣਾ ਹੀ ਨਹੀਂ ਕੁਛ, ਕਿਤੇ ਸ਼ਰਾਬ ਦੀ ਫੈਕਟਰੀ ਹੈ, ਕਿਤੇ ਦੁਕਾਨ ਹੈ, ਕਿਤੇ ਰੜਾ ਮੈਦਾਨ ਹੈ। 40,000 ਵੋਟਾਂ ਇਦਾਂ ਨੇ, ਕਿਵੇਂ ਬਣ ਗਈਆਂ ਵੀ?
ਬਿਲਕੁਲ।
ਫਿਰ ਇੱਕੋ ਇੱਕੋ ਪਤੇ ਦੇ ਉੱਤੇ 46 46 ਵੋਟਾਂ, 80 80 ਵੋਟਾਂ, ਮਕਾਨ ਹੈ ਕਿ ਧਰਮਸ਼ਾਲਾ?
ਬਿਲਕੁਲ।
ਕੋਈ ਆਪਣੇ ਆਪ ਸਵਾਲ ਹੈ, ਇਹ ਸਵਾਲਾਂ ਦੇ ਜਵਾਬ ਤਾਂ ਦੇਣੇ ਬਣਦੇ ਆ। ਅਜਿਹੇ 10,452 ਨੇ ਇਹ ਵੋਟਾਂ ਅਜਿਹੀਆਂ, ਮਤਲਬ ਇੱਕ ਚੋਣ 'ਚ, ਇੱਕ ਹਲਕੇ ਦੀ ਚੋਣ 'ਚ ਵੋਟ ਨਤੀਜਾ ਤੈਅ ਕਰ ਦਿੰਦੀ ਹੈ 10,000 ਤਾਂ।
ਬਿਲਕੁਲ ਜੀ।
ਫਿਰ ਇਸੇ ਤਰ੍ਹਾਂ ਉਹਨਾਂ ਨੇ ਤਸਵੀਰ ਵਾਲਾ ਮਾਮਲਾ ਸਾਹਮਣੇ ਲਿਆਂਦਾ। ਚੋਣ ਕਮਿਸ਼ਨ ਦਾ ਨਿਯਮ ਹੈ ਕਿ ਤੁਹਾਡੇ ਵੋਟਰ ਕਾਰਡ ਦੇ ਉੱਤੇ ਵੀ ਤੇ ਤੁਹਾਡੀ ਵੋਟਰ ਸੂਚੀ ਦੇ ਉੱਤੇ ਵੀ ਤਸਵੀਰ ਹੋਊਗੀ, ਤੇ ਅੰਦਰ ਜਾਣ ਲੱਗੇ ਏਜੰਟ ਤਸਵੀਰ ਮਿਲਾਨ ਕਰਨਗੇ। ਕਿਸੇ ਦੀ ਤਸਵੀਰ ਵੱਡੀ ਹੈ, ਕਿਸੇ ਦੀ ਨੇੜੇ ਹੈ, ਕਿਸੇ ਦੀ ਦੂਰ ਹੈ, ਤੇ ਕਈਆਂ ਦੀ ਤਸਵੀਰ ਹੀ ਨਹੀਂ ਤਾਂ ਵੀ ਵੋਟ ਬਣੀ ਹੈ। ਕਿਵੇਂ ਬਣ ਗਈ ਵੀ ਬਿਨਾਂ ਫੋਟੋ ਤੋਂ?
ਬਿਲਕੁਲ।
ਇਹ ਸਵਾਲ ਹੈ, ਤੇ ਦਿਖਦੀ ਉਹ ਨਹੀਂ। ਫਿਰ ਇਸੇ ਤਰ੍ਹਾਂ ਫਾਰਮ 6, ਫਾਰਮ 6 ਮਤਲਬ ਜਿਹਦਾ ਪਹਿਲੀ ਵਾਰ ਬਣ ਰਿਹਾ, 2023 ਵਾਲੇ ਦੀ ਵੀ ਵੋਟ ਬਣੀ ਹੈ, ਇੱਕੋ ਬੀਬੀ ਦੀ 2023 ਦੇ ਨਾਲ ਤੇ ਵੀ ਵੋਟ ਹੈ ਤੇ ਇੱਕ ਵੋਟ ਹੋਰ ਵੀ ਹੈ। ਸੋ ਅਜਿਹੇ ਅੰਕੜੇ ਨੇ, ਅਜਿਹੇ ਕਰੀਬ 33,000 ਮਾਮਲੇ ਨੇ ਅਜੇ ਸ਼ਾਇਦ। ਸੋ ਇੱਥੋਂ ਅੰਦਾਜ਼ਾ ਲਾ ਲਓ, ਉਹ ਕਹਿੰਦਾ ਕਿ ਇੱਕ ਸੀਟ ਦੇ ਉੱਤੇ 6.5 ਲੱਖ ਚੋਂ 1 ਲੱਖ ਵੋਟ ਅਜਿਹੀ ਚੋਰੀ ਵਾਲੀ ਹੈ, 1 ਲੱਖ ਤੋਂ ਵੱਧ ਵੋਟ, ਤੇ ਫਿਰ ਪੂਰੇ ਮੁਲਕ ਦਾ ਕੀ ਹਾਲ ਕੀਤਾ ਹੋਊਗਾ? ਵੋਟ ਸੁਧਾਈ ਵਾਲਾ ਮੁੱਦਾ ਵੱਖਰਾ ਹੈ, EVM ਵਾਲਾ ਮੁੱਦਾ ਵੱਖਰਾ ਹੈ, ਇਹ ਵੋਟ ਚੋਰੀ ਵਾਲਾ ਮੁੱਦਾ ਵੱਖਰਾ। ਮੈਨੂੰ ਲੱਗਦਾ ਅੱਜ ਦੀ ਸਿਆਸਤ ਦੇ ਵਿੱਚ ਇਹ ਤਰਥੱਲੀ ਮਚਾਉਣ ਵਾਲਾ ਮੁੱਦਾ ਹੈ, ਇਹਦੇ ਉੱਤੇ ਮੰਥਨ ਕਰਨ ਦੀ ਲੋੜ ਹੈ। ਅਸੀਂ ਨਹੀਂ ਕਹਿੰਦੇ ਤੁਸੀਂ ਰਾਹੁਲ ਗਾਂਧੀ ਦੇ ਇਹਨਾਂ ਅੰਕੜਿਆਂ ਤੇ ਜਾਓ, ਅਸੀਂ ਕਹਿੰਦੇ ਹਾਂ ਕਿ ਵੋਟਰਾਂ ਦਾ ਹੱਕ ਬਣਦਾ, ਉਹਨਾਂ ਨੂੰ ਸਪਸ਼ਟਤਾ ਦਿਓ ਕਿ ਕਿਤੇ ਉਹਨਾਂ ਦੀ ਵੋਟ ਨਾਲ ਧੋਖਾ ਤਾਂ ਨਹੀਂ ਹੋ ਰਿਹਾ, ਉਹਨਾਂ ਨੂੰ ਜਵਾਬਦੇਹਤਾ ਦਿਓ। ਉਹਨਾਂ ਨੇ ਤਾਂ ਇਹ ਵੀ ਸਵਾਲ ਖੜਾ ਕੀਤਾ ਵੀ ਘੱਟੋ ਘੱਟ ਅਦਾਲਤ ਹੀ, ਜੁਡੀਸ਼ਰੀ ਇਹਦਾ ਸਵੈ ਨੋਟਿਸ ਲੈ ਲਵੇ। ਦੇਖਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢਿਆ। ਸੋ ਇਹ ਸਨ ਅੱਜ ਦੇ ਅਹਿਮ ਮੁੱਦੇ ਜਿਨ੍ਹਾਂ ਤੇ ਕਿ ਸੀਨੀਅਰ ਪੱਤਰਕਾਰ ਦੀਪਕ ਚਨਾਥਲ ਵੱਲੋਂ ਅਹਿਮ ਚਰਚਾ ਕੀਤੀ ਗਈ ਹੈ। ਤੁਹਾਨੂੰ ਕਿਵੇਂ ਲੱਗੀ ਇਹ ਸਾਰੀ ਵਿਚਾਰ ਚਰਚਾ? ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਧੰਨਵਾਦ।